ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ Punjab and Haryana High Court ਦੁਆਰਾ ਪੰਜ ਸਾਲਾਂ ਬਾਅਦ ਨੌਕਰੀ ਤੋਂ ਕੱਢੇ ਗਏ ਮੁਲਾਜ਼ਮ ਨੂੰ ਨੌਕਰੀ ਤੇ ਬਹਾਲ ਕੀਤੇ ਜਾਣ ਦੇ ਸੁਣਾਏ ਗਏ ਇੱਕ ਅਤੀ ਅਹਿਮ ਫੈਸਲੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਕਿਸੇ ਬੇਰੁਜ਼ਗਾਰ ਨੂੰ ਨੌਕਰੀ ਮਿਲ ਜਾਵੇ ਤੇ ਉਹ ਤਨਦੇਹੀ ਨਾਲ ਆਪਣੀ ਨੌਕਰੀ ਦੀ ਜ਼ਿੰਮੇਵਾਰੀ ਨਿਭਾ ਰਿਹਾ ਹੋਵੇ ਤੇ ਪੰਜ ਸਾਲਾਂ ਬਾਅਦ ਨੌਕਰੀ ਤੇ ਅਪੁਆਇੰਟ ਕਰਨ ਵਾਲੀ ਸੰਸਥਾ ਕਿਸੇ ਟੈਕਨੀਕਲ ਐਰਰ ਦਾ ਬਹਾਨਾ ਬਣਾ ਕੇ ਚੰਗੇ ਭਲੇ ਨੌਕਰੀ ਕਰ ਰਹੇ ਮੁਲਾਜ਼ਮ ਦੀਆਂ ਸੇਵਾਵਾਂ ਟਰਮੀਨੇਟ ਕਰ ਦੇਵੇ, ਤਾਂ ਫੇਰ ਨੌਕਰੀ ਤੋਂ ਕੱਢੇ ਗਏ ਮੁਲਾਜ਼ਮ ਦੇ ਦਿਲ ਤੇ ਕੀ ਬੀਤਦੀ ਹੋਵੇਗੀ, ਇਸ ਦਾ ਅੰਦਾਜ਼ਾ ਸਹਿਜੇ ਹੀ ਲਗਾਇਆ ਜਾ ਸਕਦਾ ਹੈ। ਅਜਿਹੇ ਸ਼ਖਸ ਲਈ ਫੇਰ "a bolt from the blue" ਵਾਲੀ ਪ੍ਰਵਰਬ ਖਰੀ ਉਤਰਦੀ ਪ੍ਰਤੀਤ ਹੁੰਦੀ ਹੈ। ਪਰੰਤੂ ਜਿਵੇਂ ਕਿ ਕਹਾਵਤ ਹੈ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ, ਇਸ ਤਰ੍ਹਾਂ ਦਾ ਹੀ ਵਰਤਾਰਾ ਇਸ ਨੌਕਰੀ ਤੋਂ ਬਰਖਾਸਤ ਮੁਲਾਜ਼ਮ ਦੇ ਨਾਲ ਵਾਪਰਿਆ ਹੈ, ਜਿੱਥੇ ਮਾਨਯੋਗ Punjab and Haryana High Court ਨੇ ਇੱਕ ਅਤੀ ਅਹਿਮ ਫੈਸਲਾ ਸੁਣਾਉਂਦੇ ਹੋਏ ਹਰਿਆਣਾ ਸਟਾਫ ਸਿਲੈਕਸ਼ਨ ਕਮਿਸ਼ਨ ਦੁਆਰਾ ਪੰਜ ਸਾਲ ਬਾਅਦ ਇਸ ਮੁਲਾਜ਼ਮ ਦੀ ਅਪੁਆਇੰਟਮੈਂਟ ਸੰਬੰਧੀ ਕੀਤੀ ਗਈ ਸਿਫਾਰਸ਼ ਨੂੰ ਵਾਪਸ ਲੈਣ ਦੇ ਫੈਸਲੇ ਨੂੰ ਗੈਰ ਵਾਜਬ, ਗੈਰ ਸੰਵਿਧਾਨਕ ਤੇ ਮਨੁੱਖੀ ਅੰਡਰਸਟੈਂਡਿੰਗ ਦੀ ਕਮੀ ਕਰਾਰ ਦਿੱਤਾ ਹੈ। ਦਰਅਸਲ ਇਸ ਮੁਲਾਜ਼ਮ ਨੇ ਜਦੋਂ ਨੌਕਰੀ ਲਈ ਐਕਸ ਸਰਵਿਸਮੈਨ ਕੈਟੇਗਰੀ ਵਿੱਚ ਅਪਲਾਈ ਕੀਤਾ ਸੀ, ਤਾਂ ਉਸ ਵਿੱਚ ਸਪਸ਼ਟ ਕੀਤਾ ਸੀ ਕਿ ਉਸ ਦਾ ਐਕਸ ਸਰਵਿਸਮੈਨ ਡਿਪੈਂਡੈਂਟ ਸਟੇਟਸ ਹੈ, ਜਦਕਿ ਉਸ ਨੂੰ ਐਕਸ ਸਰਵਿਸਮੈਨ ਕੈਟੇਗਰੀ ਦੇ ਵਿੱਚ ਕੰਸੀਡਰ ਕੀਤਾ ਗਿਆ ਸੀ, ਜੋ ਕਿ ਇੱਕ ਟੈਕਨੀਕਲ ਐਰਰ ਸੀ। ਮਿਸਟਰ ਜਸਟਿਸ ਵਿਨੋਦ ਐਸ ਭਾਰਦਵਾਜ ਦੇ ਬੈਂਚ ਨੇ ਫੈਸਲੇ ਵਿੱਚ ਕਿਹਾ ਕਿ ਐਪਲੀਕੈਂਟ ਨੇ ਕੋਈ ਫਰਾਡ ਨਹੀਂ ਕੀਤਾ ਤੇ ਨਾ ਹੀ ਕਿਸੇ ਹੋਰ ਉਮੀਦਵਾਰ ਦਾ ਹੱਕ ਮਾਰਿਆ ਹੈ। ਉਸ ਮੁਲਾਜ਼ਮ ਨੇ ਨੌਕਰੀ ਕਰਦੇ ਹੋਏ ਆਪਣਾ ਪ੍ਰੋਬੇਸ਼ਨ ਪੀਰੀਅਡ ਵੀ ਪੂਰਾ ਕਰ ਲਿਆ ਹੈ ਤੇ ਉਸ ਦੀ ਨੌਕਰੀ ਲਈ ਐਡਵਰਟੀਜ਼ਮੈਂਟ ਲਗਭਗ ਦਸ ਸਾਲ ਪਹਿਲਾਂ ਆਈ ਸੀ। ਇਸ ਤੋਂ ਬਾਅਦ ਦੋ ਵਾਰ ਹੋਰ ਸਿਲੈਕਸ਼ਨ ਪ੍ਰੋਸੈਸ ਵੀ ਪੂਰੇ ਹੋ ਚੁੱਕੇ ਹਨ, ਪਰੰਤੂ ਇਸ ਮੁਲਾਜ਼ਮ ਨੇ ਉਹਨਾਂ ਵਿੱਚ ਅਪਲਾਈ ਇਸ ਲਈ ਨਹੀਂ ਸੀ ਕੀਤਾ ਕਿਉਂਕਿ ਉਹ ਪਹਿਲਾਂ ਹੀ ਸਰਵਿਸ ਕਰ ਰਿਹਾ ਸੀ। ਹੁਣ ਜਦੋਂ ਕਿ ਉਹ ਮੁਲਾਜ਼ਮ ਵਿਆਹਿਆ ਹੋਇਆ ਹੈ ਤੇ ਉਸ ਦੀ ਇੱਕ ਬੇਟੀ ਵੀ ਹੈ, ਤਾਂ ਉਸ ਨੂੰ ਇਸ ਸਟੇਜ ਤੇ ਨੌਕਰੀ ਤੋਂ ਨਹੀਂ ਕੱਢਿਆ ਜਾ ਸਕਦਾ, ਕਿਉਂਕਿ ਹੁਣ ਦੁਬਾਰਾ ਆਪਣੇ ਤੋਂ ਦਸ ਸਾਲ ਛੋਟੀ ਉਮਰ ਦੇ ਉਮੀਦਵਾਰਾਂ ਨਾਲ ਕਿਸੇ Competitive ਟੈਸਟ ਲਈ ਕੰਪੀਟ ਕਰਨ ਦੀ ਹੁਣ ਉਸ ਦੀ ਨਾ ਤਾਂ ਉਮਰ ਹੈ ਤੇ ਨਾ ਹੀ ਪਹਿਲਾਂ ਵਰਗਾ ਜੋਸ਼ ਤੇ ਐਨਰਜੀ ਹੈ। ਲਿਹਾਜ਼ਾ ਮਾਨਯੋਗ Punjab and Haryana High Court ਨੇ ਉਸ ਮੁਲਾਜ਼ਮ ਨੂੰ ਰੀਇੰਸਟੇਟ ਕੀਤੇ ਜਾਣ ਦਾ ਹੁਕਮ ਸੁਣਾਇਆ ਹੈ।
ਮਾਨਯੋਗ ਅਦਾਲਤ ਦੇ ਇਸ ਫੈਸਲੇ ਨਾਲ ਉਹਨਾਂ ਸਾਰੇ ਮੁਲਾਜ਼ਮਾਂ ਨੂੰ ਵੀ ਸੁੱਖ ਦਾ ਸਾਹ ਆਇਆ ਹੈ ਜਿਨ੍ਹਾਂ ਦੀ ਸਿਲੈਕਸ਼ਨ ਥਰੂ ਪ੍ਰੋਪਰ ਚੈਨਲ ਨਿਯਮਾਂ ਦੇ ਤਹਿਤ ਹੀ ਹੋਈ ਸੀ, ਪਰੰਤੂ ਬਾਅਦ ਵਿੱਚ ਕਿਸੇ ਇੱਕ ਬਹਾਨੇ ਜਾਂ ਫਿਰ ਦੂਜੇ ਬਹਾਨੇ ਸਰਕਾਰ ਜਾਂ ਫਿਰ ਕੋਈ ਡਾਇਰੈਕਟੋਰੇਟ ਦੁਆਰਾ ਕਈ ਸਾਲਾਂ ਬਾਅਦ ਨੌਕਰੀ ਤੋਂ ਕੱਢ ਦਿੱਤੇ ਜਾਣ ਦਾ ਅਨਕਨਸਟੀਟਿਊਸ਼ਨਲ ਫੈਸਲਾ ਕਰਕੇ ਮੁਲਾਜ਼ਮਾਂ ਨੂੰ ਮਾਨਸਿਕ ਤੇ ਆਰਥਿਕ ਤੌਰ ਤੇ ਪਰੇਸ਼ਾਨ ਕਰਨ ਦੇ ਬਹਾਨੇ ਤਲਾਸ਼ ਕੀਤੇ ਜਾਂਦੇ ਰਹੇ ਹਨ। ਅਦਾਲਤ ਦਾ ਇਹ ਫੈਸਲਾ ਸ਼ਲਾਘਾਯੋਗ ਹੀ ਕਿਹਾ ਜਾ ਸਕਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।